ਜੋ ਛੁੱਟੀਆਂ 'ਚ ਹੋਇਆ ਮਨ ਮੌਜੀ ਚੇਤੇ ਆ ਗਿਆ। ਜੋ ਛੁੱਟੀਆਂ 'ਚ ਹੋਇਆ ਮਨ ਮੌਜੀ ਚੇਤੇ ਆ ਗਿਆ। ਅੱਜ ਰਿਮ ਝਿਮ ਮੌਸਮ Dalhousie ਚੇਤੇ ਆ ਗਿਆ। ਰਿਮ ਝਿਮ ਮੌਸਮ Dalhousie ਚੇਤੇ ਆ ਗਿਆ। ਚੇਤੇ ਆਇਆ ਗਾਂਧੀ ਚੌਂਕ ਪੈਂਦੀਆਂ ਸੀ ਕਣੀਆਂ। ਚੇਤੇ ਆਇਆ ਗਾਂਧੀ ਚੌਂਕ ਪੈਂਦੀਆਂ ਸੀ ਕਣੀਆਂ। ਸੀ ਨਵੀਆਂ ਖਰੀਦ ਸਿਰ ਛਤਰੀਆਂ ਤਣੀਆਂ। ਦੁਕਾਨ ਉੱਤੇ ਬੈਠਾ ਉਹ ਬੌਜੀ ਚੇਤੇ ਆ ਗਿਆ। ਅੱਜ ਰਿਮ ਝਿਮ ਮੌਸਮ Dalhousie ਚੇਤੇ ਆ ਗਿਆ। ਰਿਮ ਝਿਮ ਮੌਸਮ Dalhousie ਚੇਤੇ ਆ ਗਿਆ। ਚਰਚਾਂ 'ਚ ਘੁੰਮੇ ਤੇ ਉਹ ਦਰੱਖਤਾਂ ਦੇ ਕਿਨਾਰੇ ਸੀ। ਚਰਚਾਂ 'ਚ ਘੁੰਮੇ ਤੇ ਉਹ ਦਰੱਖਤਾਂ ਦੇ ਕਿਨਾਰੇ ਸੀ। ਹਾਂ, ਸੁਭਾਸ਼ ਚੌਂਕ ਦੇ ਤਾਂ ਸ਼ਾਮੀਂ ਵੱਖਰੇ ਨਜ਼ਾਰੇ ਸੀ। ਉਹ ਸਟੈਚੂ ਉੱਤੇ ਖੜ੍ਹਾ ਨੇਤਾ, ਉਹ ਸਟੈਚੂ ਉੱਤੇ ਖੜ੍ਹਾ ਨੇਤਾ ਫੌਜੀ ਚੇਤੇ ਆ ਗਿਆ। ਅੱਜ ਰਿਮ ਝਿਮ ਮੌਸਮ Dalhousie ਚੇਤੇ ਆ ਗਿਆ। ਰਿਮ ਝਿਮ ਮੌਸਮ Dalhousie ਚੇਤੇ ਆ ਗਿਆ। ਘੁੰਮਦੇ ਸੀ ਮਾਲ ਰੋਡ ਤੇ ਫਿਰ ਜਦੋਂ ਅਸੀਂ ਥੱਕਦੇ। ਘੁੰਮਦੇ ਸੀ ਮਾਲ ਰੋਡ ਤੇ ਫਿਰ ਜਦੋਂ ਅਸੀਂ ਥੱਕਦੇ, ਖੜ੍ਹ ਕੇ ਦੁਕਾਨਾਂ ਉੱਤੇ ਰੰਗ ਦੁਨੀਆ ਦੇ ਤੱਕਦੇ। ਨੀਲੀ ਸਾੜੀਆਂ ਤੇ ਉਹ ਬਲੌਜੀ ਚੇਤੇ ਆ ਗਿਆ। ਰਿਮ ਝਿਮ ਮੌਸਮ Dalhousie ਚੇਤੇ ਆ ਗਿਆ। ਰਿਮ ਝਿਮ ਮੌਸਮ Dalhousie ਚੇਤੇ ਆ ਗਿਆ। ਉੱਚੇ ਉੱਚੇ ਪਰਬਤ ਅਤੇ ਰੁੱਖ ਸੀ ਦੇਵਦਾਰ ਦੇ। ਉੱਚੇ ਉੱਚੇ ਪਰਬਤ ਅਤੇ ਰੁੱਖ ਸੀ ਦੇਵਦਾਰ ਦੇ। ਯਾਰ ਭੁੱਲਣੇ ਨਾ ਕਦੇ ਉਹ ਨਜ਼ਾਰੇ ਖਜਿਆਰ ਦੇ। ਦੇਖ ਜੋੜੀਆਂ ਨੂੰ ਕਿਹਾ ਤੇਰਾ, ਦੇਖ ਜੋੜੀਆਂ ਨੂੰ ਕਿਹਾ ਤੇਰਾ ਹੌਜੀ ਚੇਤੇ ਆ ਗਿਆ। ਅੱਜ ਰਿਮ ਝਿਮ ਮੌਸਮ Dalhousie ਚੇਤੇ ਆ ਗਿਆ। ਅੱਜ ਰਿਮ ਝਿਮ ਮੌਸਮ Dalhousie ਚੇਤੇ ਆ ਗਿਆ। ਸਾਰਾ ਪਰਿਵਾਰ ਅਤੇ ਬੇਲੀ ਯਾਰ ਇਕਬਾਲ ਦੇ। ਸਾਰਾ ਪਰਿਵਾਰ ਅਤੇ ਬੇਲੀ ਯਾਰ ਇਕਬਾਲ ਦੇ। ਜੂਨ ਦੇ ਮਹੀਨੇ ਵੀ ਤਾਂ ਨਜ਼ਾਰੇ ਸੀ ਸਿਆਲ ਦੇ। ਭੁੱਲਦਾ ਸੀ ਜਾਂਦਾ ਹੁਣ, ਭੁੱਲਦਾ ਸੀ ਜਾਂਦਾ ਹੁਣ ਲਓ ਜੀ ਚੇਤੇ ਆ ਗਿਆ। ਅੱਜ ਰਿਮ ਝਿਮ ਮੌਸਮ Dalhousie ਚੇਤੇ ਆ ਗਿਆ। ਰਿਮ ਝਿਮ ਮੌਸਮ Dalhousie ਚੇਤੇ ਆ ਗਿਆ।